ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਕੇ ਸਮਝਾ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ, ਭਾਈ ਸਤਿਗੁਰੂ ਦੀ ਸੇਵਾ ਤੋਂ ਮਨੁੱਖ ਨੂੰ ਸੁੱਖ ਪ੍ਰਾਪਤ ਹੁੰਦਾ ਹੈ, ਫਿਰ ਕਦੇ ਵੀ ਕਲੇਸ਼ ਨਹੀਂ ਹੁੰਦਾ। ਹੁਣ ਸੇਵਾ ਕਿਹੜੀ ਹੈ, ਸਾਨੂੰ ਉਹਦੇ ਬਾਰੇ ਵੀ ਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਸਮਝਾਇਆ ਹੈ। ਸੇਵਾ ਵੀ ਉਹ ਹੈ ਜਿਹੜੀ ਗੁਰੂ ਨੂੰ ਪਾ ਜਾਵੇ। ਸਾ ਸੇਵਾ ਕੀਤੀ ਸਫਲ ਹੈ ਜਾਂ ਸਤਿਗੁਰ ਕਾ ਮਨ ਮੰਨੇ। ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਜੇ ਸਤਿਗੁਰ ਜੀ ਨੂੰ ਪ੍ਰਵਾਨ ਹੋ ਗਈ ਕੀਤੀ ਸੇਵਾ, ਫਿਰ ਸਾਹਿਬ ਪਾਤਸ਼ਾਹ ਕਹਿੰਦੇ ਤੇਰੇ ਸਾਰੇ ਪਾਪਾਂ ਦੇ ਗੜ੍ਹ ਤੋੜੇ ਜਾ ਸਕਦੇ ਨੇ। ਗੁਰੂ ਨੇ ਕਿਰਪਾ ਕਰ ਦੇਣੀ ਹੈ। ਸੇਵਾ ਕੀ ਹੈ? ਸਤਿਗੁਰੂ ਜੀ ਕਹਿੰਦੇ ਆਗਿਆ ਸਮ ਨਹੀਂ ਸਾਹਿਬ ਸੇਵਾ। ਸੇਵਾ ਬਰਤਨਾਂ ਦੀ ਵੀ ਹੈ, ਝਾੜੂ ਦੀ ਵੀ ਹੈ, ਜੋੜੇ ਝਾੜਨਾ ਸਾਰੀ ਸੇਵਾ ਹੈ। ਪਰ ਪਾਤਸ਼ਾਹ ਕਹਿੰਦੇ ਸਭ ਤੋਂ ਵੱਡੀ ਸੇਵਾ ਕਿਹੜੀ ਹੈ? ਗੁਰੂ ਦੇ ਬਚਨਾਂ ਨੂੰ ਮੰਨਣਾ। ਆਗਿਆ ਸਮ ਨਹੀਂ ਸਾਹਿਬ ਸੇਵਾ। ਸੇਵਾ ਸਭ ਤੋਂ ਵੱਡੀ ਗੁਰੂ ਦੇ ਬਚਨਾਂ ਨੂੰ ਮੰਨ ਲੈਣਾ, ਗੁਰੂ ਦੇ ਬਚਨਾਂ ਨੂੰ ਕਮਾ ਲੈਣਾ। ਝਾੜੂ ਪੋਚਾ ਕਰਦਿਆਂ, ਬਰਤਨ ਮਾਂਜਦਿਆਂ ਮਨ ਵਿੱਚ ਹਉਮੈ ਵੀ ਆ ਸਕਦੀ ਹੈ। ਜੇ ਹਉਮੈ ਆ ਗਈ ਫਿਰ ਪਾਤਸ਼ਾਹ ਬਚਨ ਕਰ ਦਿੰਦੇ ਨੇ, ਵਿੱਚ ਹਉਮੈ ਸੇਵਾ ਕੀਤੀ ਸਫਲ ਨਾ ਹੋਈ। ਪਾਤਸ਼ਾਹ ਕਹਿੰਦੇ ਹਉਮੈ 'ਚ ਕੀਤੀ ਹੋਈ ਸੇਵਾ ਤੇਰੀ ਸਫਲ ਨਹੀਂ ਹੈ। ਪਰ ਜਿਹੜਾ ਇਨਸਾਨ ਗੁਰੂ ਨਾਲ ਜੁੜ ਕੇ ਸਤਿਗੁਰਾਂ ਦੇ ਬਚਨਾਂ ਨੂੰ ਕਮਾਏਗਾ, ਸਤਿਗੁਰ ਪਾਤਸ਼ਾਹ ਸਾਨੂੰ ਕੀ ਬਚਨ ਕਰਦੇ ਨੇ? ਗਰੀਬ ਨਵਾਜ ਪਾਤਸ਼ਾਹ ਅਗਲੀਆਂ ਪੰਕਤੀਆਂ ਦੇ ਵਿੱਚ ਬਚਨ ਵੀ ਅੱਗੇ ਜਾ ਕੇ ਸਮਝਾਉਣਗੇ। ਪਾਤਸ਼ਾਹ ਕਹਿੰਦੇ ਨੇ ਭਾਈ ਨਾਮ ਜਪ, ਜਿੰਨਾ ਤੂੰ ਨਾਮ ਜਪੇਗਾ, ਸਿਮਰਨ ਕਰੇਗਾ, ਓਨੇ ਤੇਰੇ ਮਨ ਦੀ ਮੈਲ ਨੇ ਉਤਰਨਾ ਹੈ, ਓਨੇ ਤੇਰੇ ਮਨ ਦੇ ਅੰਦਰ ਜਿਹੜੇ ਵਿਕਾਰ ਭਰੇ ਹੋਏ ਨੇ ਇਹਨਾਂ ਦਾ ਨਾਸ ਹੋਵੇਗਾ ਤੇ ਹਉਮੈ ਦਾ ਨਾਸ ਹੋਵੇਗਾ ਨਾਮ ਜਪਿਆ। ਜਦੋਂ ਨਾਮ ਜਪਦੇ ਹਾਂ ਅਸੀਂ ਸੇਵਾ ਕਰਾਂਗੇ, ਗੁਰੂ ਚਰਨਾਂ ਦੇ ਨਾਲ ਜੁੜਾਂਗੇ, ਤੇ ਪਾਤਸ਼ਾਹ ਕਹਿੰਦੇ ਨੇ ਫਿਰ ਤੈਨੂੰ ਸੁੱਖ ਹੀ ਸੁੱਖ ਨੇ।
ਫਿਰ ਸੁੱਖ ਹੀ ਸੁੱਖ ਨੇ, ਫਿਰ ਦੁੱਖ ਹੈ ਹੀ ਨਹੀਂ। ਕਿਉਂਕਿ ਗੁਰੂ ਦੇ ਬਚਨ ਜਦੋਂ ਮੰਨਾਂਗੇ, ਗੁਰੂ ਪਾਤਸ਼ਾਹ ਬਚਨ ਕਰ ਦੇਣਗੇ, ਫਿਰ ਭਾਈ ਜਿਹੜੇ ਵੀ ਤੈਨੂੰ ਦੁੱਖ ਵੀ ਸੰਸਾਰ ਦੇ ਵਿੱਚ ਸਰੀਰ ਕਰਕੇ ਆਏ ਨੇ, ਉਹ ਤੇਰੇ ਕਰਮਾਂ ਦੇ ਨੇ, ਫਿਰ ਸਾਨੂੰ ਸਮਝ ਆ ਜਾਣੀ। ਪਰ ਜੇ ਅਸੀਂ ਗੁਰੂ ਦੇ ਬਚਨਾਂ ਨੂੰ ਨਹੀਂ ਮੰਨਾਂਗੇ, ਫਿਰ ਦੁੱਖ ਸਾਨੂੰ ਦੁਖੀ ਕਰਦੇ ਨੇ। ਫਿਰ ਅਸੀਂ ਉਲਾਂਭੇ ਦਿੰਦੇ ਹਾਂ, ਕਦੇ ਕੋਈ ਕਹਿੰਦਾ ਹੈ ਮੈਨੂੰ ਕਿਸੇ ਨੇ ਕਰਾਤਾ ਜੀ, ਮੈਨੂੰ ਤਾਂ ਐਡਾ ਵੱਡਾ ਦੁੱਖ ਆਇਆ। ਕੋਈ ਕਹਿੰਦਾ ਅਕਾਲ ਪੁਰਖ ਵਾਹਿਗੁਰੂ ਨੂੰ ਉਲਾਂਭੇ ਦਿੰਦਾ ਹੈ, ਰੱਬ ਨੇ ਮੇਰੇ ਨਾਲ ਏਦਾਂ ਕਿਉਂ ਕੀਤਾ, ਮੈਂ ਤੇ ਕਿਸੇ ਦਾ ਮਾੜਾ ਨਹੀਂ ਸੀ ਕੀਤਾ। ਤੇ ਪਾਤਸ਼ਾਹ ਕਹਿੰਦੇ ਤੈਨੂੰ ਕੀ ਪਤਾ ਮਾੜਾ ਕੀਤਾ ਕਿ ਨਹੀਂ ਕੀਤਾ। ਮਾੜਾ ਕੀਤਾ ਹੈ ਤਾਂ ਸਾਨੂੰ ਦੁੱਖ ਆਏ ਨੇ, ਕਿਉਂਕਿ ਪਾਤਸ਼ਾਹ ਕਹਿੰਦੇ ਤੇ ਕਰਮਾਂ ਦਾ ਖੇਤ ਹੈ। ਜਿਹੋ ਜਿਹਾ ਬੀਜ ਰਿਹਾ ਵੱਢੇਗਾ, ਜਿਹੋ ਜਿਹਾ ਬੀਜ ਕੇ ਆਇਆ ਵੱਢ ਰਿਹਾ। ਇਸ ਕਰਕੇ ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੈ ਜਾਏ ਮਨੁੱਖ। ਪਾਤਸ਼ਾਹ ਕਹਿੰਦੇ ਤੇ ਤੇਰੇ ਕੱਪੜਿਆਂ ਦੀ ਤਰ੍ਹਾਂ ਨੇ, ਪਹਿਨਣੇ ਪੈਣਗੇ, ਕਦੇ ਦੁੱਖ ਵਾਲੇ ਕਦੇ ਸੁੱਖ ਵਾਲੇ। ਪਰ ਹਾਂ, ਜੇ ਤੂੰ ਗੁਰੂ ਦੀ ਸੇਵਾ ਕਰੇਗਾ, ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਜਿਹੜੇ ਇਹ ਸੰਸਾਰ ਦੇ ਦੁੱਖ ਵੀ ਤੇਰੇ ਤੇ ਆਉਣਗੇ, ਤੈਨੂੰ ਦੁਖੀ ਨਹੀਂ ਕਰਨਗੇ। ਇਤਿਹਾਸ ਵਿੱਚ ਅਸੀਂ ਵਿਚਾਰ ਜਦੋਂ ਕਰਦੇ ਹਾਂ, ਇਹ ਗੁਰੂ ਪਿਆਰੇ ਗੁਰਸਿੱਖਾਂ ਤੇ ਪਤਾ ਨਹੀਂ ਕਿੰਨੇ ਕੁ ਦੁੱਖ ਆਏ ਨੇ, ਆਪਣੀਆਂ ਸ਼ਹਾਦਤਾਂ ਵੀ ਦੇ ਦਿੱਤੀਆਂ, ਪਰ ਉਹਨਾਂ ਨੂੰ ਦੁੱਖ ਹੋਇਆ ਹੀ ਨਹੀਂ ਹੈ। ਚਰਖੜੀਆਂ ਤੇ ਵੀ ਚਾੜ੍ਹੇ ਗਏ, ਦੁੱਖ ਦੇ ਇੱਕ ਰੱਤੀ ਭਰ ਨਹੀਂ ਹੋਇਆ। ਖੋਪੜੇ ਲਹਾ ਦਿੱਤੇ ਸਤਿਗੁਰੂ ਦੇ ਗੁਰਸਿੱਖਾਂ ਨੇ, ਗੁਰੂ ਦੀ ਆਗਿਆ ਮੰਨ ਕੇ ਇੱਕ ਰੱਤੀ ਭਰ ਵੀ ਦੁੱਖ ਨਹੀਂ ਹੈ, ਸੁੱਖ ਵਿੱਚ ਬੈਠੇ ਨੇ, ਆਨੰਦ ਵਿੱਚ ਬੈਠੇ ਨੇ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਭਾਈ ਗੁਰੂ ਦੀ ਸੇਵਾ ਕਰਿਆ ਕਰ। ਸੇਵਾ ਕੀ ਹੈ? ਆਗਿਆ ਸਮ ਨਹੀਂ ਸਾਹਿਬ ਸੇਵਾ, ਗੁਰੂ ਦੇ ਬਚਨਾਂ ਨੂੰ ਮੰਨਿਆ ਕਰ। ਗੁਰੂ ਪਾਤਸ਼ਾਹ ਜੀਆਂ ਦੇ ਬਚਨਾਂ ਨੂੰ ਜਦੋਂ ਮੰਨਾਂਗੇ, ਫਿਰ ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਤੇ ਪਾਤਸ਼ਾਹ ਕਹਿੰਦੇ ਜਿਹੜਾ ਵੀ ਗੁਰੂ ਦੀ ਸੇਵਾ ਕਰਦਾ ਹੈ, ਗੁਰੂ ਦੇ ਬਚਨਾਂ ਨੂੰ ਮੰਨਦਾ ਹੈ ਭਾਈ, ਉਹਦਾ ਜੰਮਣ ਮਰਨ ਮੁੱਕ ਜਾਂਦਾ ਹੈ। ਜਮਕਾਲ ਦਾ ਕੁਝ ਵੀ ਬਸ ਨਹੀਂ ਚੱਲਦਾ ਹੈ ਫਿਰ ਉਸ ਉੱਪਰ। ਜਿਹੜਾ ਜਮਕਾਲ ਜਮ ਲੈ ਕੇ ਜਾਂਦੇ ਨੇ ਇਨਸਾਨ ਨੂੰ, ਉਹਨਾਂ ਦਾ ਬਸ ਨਹੀਂ ਚੱਲਦਾ। ਉਹਨਾਂ ਨੂੰ ਤੇ ਧਰਮਰਾਜ ਵੀ ਹੁਕਮ ਕਰਦਾ। ਆਪਾਂ ਕਈ ਵਾਰੀ ਸਤਿਗੁਰਾਂ ਦੇ ਵਚਨ ਸਰਵਣ ਕਰਦੇ ਹਾਂ, ਧਰਮਰਾਜ ਵੀ ਕਹਿ ਦਿੰਦਾ ਹੈ, ਜਿੱਥੇ ਨਾਮ ਜਪਿਆ ਜਾਂਦਾ ਉਹਦੇ ਕੋਲੇ ਵੀ ਨਾ ਚਲੇ ਜਾਇਓ। ਉਹਨਾਂ ਦੇ ਕੋਲ ਆਉਣ ਦੀ, ਨਾਮ ਜਪਣ ਵਾਲਿਆਂ ਦੇ ਕੋਲ ਜਾਣ ਦੀ ਵੀ ਜਮਾਂ ਨੂੰ ਆਗਿਆ ਨਹੀਂ ਹੈ। ਇਸ ਕਰਕੇ ਪਾਸ ਕਹਿੰਦੇ ਉੱਥੇ ਜਮਕਾਲ ਦਾ ਭਾਈ ਕੋਈ ਵਸ ਨਹੀਂ ਚੱਲਦਾ ਹੈ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜਿੱਥੇ ਗੁਰੂ ਦੀ ਸੇਵਾ, ਗੁਰੂ ਦੇ ਵਚਨ ਹਿਰਦੇ 'ਚ ਵਸ ਗਏ, ਗੁਰੂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਫਿਰ ਹਰੀ ਦੇ ਨਾਲ ਉਸਦਾ ਮਨ ਸਦਾ ਲਈ ਮਿਲਿਆ ਰਹਿੰਦਾ ਹੈ। ਨਿਮਰਤਾ ਆ ਗਈ ਅੰਦਰ, ਨਿਮਰਤਾ ਦੇ ਨਾਲ ਸੇਵਾ ਕਰਦਾ ਹੈ, ਹਉਮੈ ਗਵਾ ਲਈ ਹੈ, ਗੁਰੂ ਦੇ ਬਚਨਾਂ ਨੂੰ ਮੰਨਦਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਜਦੋਂ ਉਹ ਗੁਰੂ ਦੇ ਬਚਨਾਂ ਨੂੰ ਮੰਨਣਾ ਸ਼ੁਰੂ ਕਰ ਦਿੰਦਾ ਹੈ ਮਨੁੱਖ, ਫਿਰ ਉਸਦਾ ਮਨ ਜਿਹੜਾ ਉਹ ਅਕਾਲ ਪੁਰਖ ਨਾਲ ਮਿਲਿਆ ਰਹਿੰਦਾ ਹੈ ਤੇ ਉਹ ਸੱਚੇ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ। ਹਰ ਵੇਲੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੀ ਲੀਨ ਰਹਿੰਦਾ ਹੈ, ਨਾਮ ਕਰਕੇ, ਸਿਮਰਨ ਕਰਕੇ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਨ ਸਤਿਗੁਰ ਪਾਏ। ਇਸ ਕਰਕੇ ਸਤਿਗੁਰ ਪਾਤਸ਼ਾਹ ਗੁਰੂ ਅਮਰਦਾਸ ਜੀ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਇਹ ਨਾਨਕ, ਮੈਂ ਉਹਨਾਂ ਤੋਂ ਸਦਕੇ ਹਾਂ, ਮੈਂ ਉਹਨਾਂ ਤੋਂ ਕੁਰਬਾਨ ਹਾਂ ਜੋ ਸਤਿਗੁਰ ਦੇ ਪਿਆਰ ਦੇ ਵਿੱਚ ਤੁਰਦੇ ਨੇ, ਜਿਹੜੇ ਸਤਿਗੁਰ ਜੀ ਦੇ ਹੁਕਮ ਵਿੱਚ ਤੁਰਦੇ ਨੇ, ਆਗਿਆ ਦੇ ਵਿੱਚ ਤੁਰਦੇ ਹਨ। ਮੈਂ ਐਸੇ ਗੁਰਸਿੱਖਾਂ ਤੋਂ, ਐਸੇ ਹਰੀ ਦੇ ਪਿਆਰਿਆਂ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਮਹੱਲਾ ਤੀਜਾ। ਬਿਨ ਸ਼ਬਦੈ ਸੁਧ ਨ ਹੋਵਈ, ਜੇ ਅਨੇਕ ਕਰੈ ਸਿੰਗਾਰ। ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਭਾਈ ਸਤਿਗੁਰੂ ਜੀ ਦੇ ਸ਼ਬਦ ਤੋਂ ਬਿਨਾਂ ਜੀਵ ਰੂਪੀ ਇਸਤਰੀ ਭਾਵੇਂ ਬੇਅੰਤ ਸਿੰਗਾਰ ਕਰੇ, ਸੁੱਧ ਨਹੀਂ ਹੋ ਸਕਦੀ ਹੈ। ਤੀਰਥਾਂ ਤੇ ਨਹਾਵੇ ਜਾ ਕੇ, ਭਾਵੇਂ ਦਾਨ ਕਰੇ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਹਿਰਦੇ ਦੇ ਵਿੱਚ ਨਾਮ ਨਹੀਂ ਹੈ, ਜਿੰਨਾ ਚਿਰ ਤੂੰ ਨਾਮ ਨਾਲ ਨਹੀਂ ਜੁੜਿਆ, ਤੇਰਾ ਹਿਰਦਾ ਸੁੱਧ ਹੋ ਹੀ ਨਹੀਂ ਸਕਦਾ ਹੈ। ਜਿੰਨੇ ਮਰਜ਼ੀ ਸ਼ਿੰਗਾਰ ਕਰ ਲੈ ਸਰੀਰ ਤੇ, ਸ਼ਿੰਗਾਰ ਦਾ ਭਾਵ ਕੀ ਹੈ? ਵਿਖਾਵਾ ਕਰ ਲੈਣਾ, ਚੋਲੇ ਪਾ ਲੈਣੇ, ਜਾਂ ਫਿਰ ਕਿਸੇ ਤਰ੍ਹਾਂ ਦੇ ਧਾਰਮਿਕ ਚਿੰਨ੍ਹ ਸਰੀਰ ਤੇ ਬਣਾ ਲੈਣੇ, ਇਹ ਸ਼ਿੰਗਾਰ ਨੇ ਸਰੀਰ ਦੇ। ਪਾਤਸ਼ਾਹ ਕਹਿੰਦੇ ਭਾਵੇਂ ਅਨੇਕਾਂ ਕਰਦਾ ਫਿਰਦਾ ਰਹਿ, ਜੇ ਤੇਰੇ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਨਹੀਂ ਹੈ, ਜੇ ਤੂੰ ਗੁਰੂ ਵਾਲਾ ਨਹੀਂ ਬਣਿਆ, ਸ਼ਬਦ ਦੇ ਨਾਲ ਜੁੜਿਆ ਨਹੀਂ, ਫਿਰ ਤੈਂ ਸੁੱਧ ਨਹੀਂ ਹੋਣਾ ਹੈ। ਇਹ ਕੇਵਲ ਤੇ ਕੇਵਲ ਵਿਖਾਵੇ ਦੇ ਹਨ। ਇਸੇ ਕਰਕੇ ਸਾਹਿਬ ਸਤਿਗੁਰੂ ਜੀਆਂ ਨੇ ਵਚਨ ਕਹੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ, ਪਾਤਸ਼ਾਹ ਕਹਿੰਦੇ ਨੇ, ਭੇਖ ਦਿਖਾਈ ਜਗਤ ਕੋ ਲੋਗਨ ਕੋ ਵਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੋ ਲੀਨ।
ਪਾਤਸ਼ਾਹ ਕਹਿੰਦੇ ਇਹ ਸ਼ਿੰਗਾਰ ਕਰਕੇ ਸਰੀਰ ਤੇ ਲੋਕਾਂ ਨੂੰ ਵਸ ਕਰ ਸਕਦਾ ਹੈ, ਭਰਮਾ ਸਕਦਾ ਹੈ, ਪਰ ਅਕਾਲ ਪੁਰਖ ਵਾਹਿਗੁਰੂ ਤੱਕ ਤੇਰੀ ਪਹੁੰਚ ਨਹੀਂ ਹੋ ਸਕਦੀ। ਚੇਤੇ ਰੱਖੀਂ, ਅੰਤ ਕਾਲ ਕਾਤੀ ਕਟਿਓ। ਅੰਤ ਸਮੇਂ ਨੂੰ ਤੈਨੂੰ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਜਮਾਂ ਨੇ ਆ ਕੇ ਫੜ ਈ ਲੈਣਾ ਹੈ ਗਰਦਨ ਤੋਂ, ਤੇ ਵਾਸ ਨਰਕ ਮੋਹ ਲੀਨ, ਫਿਰ ਤੈਨੂੰ ਨਰਕਾਂ ਵਿੱਚ ਜਾਣਾ ਹੀ ਪਵੇਗਾ ਜੇ ਤੂੰ ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਗੁਰੂ ਵਾਲਾ ਨਹੀਂ ਬਣਿਆ। ਇਹ ਵਿਖਾਵੇ ਕਰਕੇ, ਵੇਖ ਭੇਸ ਕਰਕੇ, ਤਨ ਦੇ ਉੱਪਰ ਸ਼ਿੰਗਾਰ ਕਰਕੇ ਕੁਝ ਨਹੀਂ ਬਣਨਾ ਹੈ। ਜਿੰਨਾ ਚਿਰ ਤੇਰੇ ਹਿਰਦੇ 'ਚ ਤੂੰ ਨਾਮ ਨਾਲ ਨਹੀਂ ਜੁੜਦਾ, ਗੁਰੂ ਵਾਲਾ ਨਹੀਂ ਬਣਦਾ, ਓਨਾ ਚਿਰ ਸੁੱਧ ਨਹੀਂ ਹੋ ਸਕਦਾ ਹੈ। ਪਿਰ ਕੀ ਸਾਰ ਨਾ ਜਾਣਈ, ਦੂਜੈ ਪਾਏ ਪਿਆਰ। ਸਤਿਗੁਰੂ ਜੀ ਕਹਿੰਦੇ ਕਿਉਂਕਿ ਜਿਹੜਾ ਗੁਰੂ ਵਾਲਾ ਨਹੀਂ ਬਣਿਆ, ਗੁਰੂ ਵਾਲਾ ਨਾ ਬਣਨ ਕਰਕੇ ਉਹ ਪਤੀ ਦੀ ਕਦਰ ਨਹੀਂ ਜਾਣਦੀ ਹੈ। ਪਤੀ ਕੌਣ ਹੈ ਸਾਡਾ? ਇੱਕੋ ਅਕਾਲ ਪੁਰਖ ਵਾਹਿਗੁਰੂ। ਇਸ ਜੁਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਪਾਤਸ਼ਾਹ ਕਹਿੰਦੇ ਜਿੰਨੇ ਵੀ ਜੀਵ ਆ, ਅਸੀਂ ਇਸਤਰੀਆਂ ਹਾਂ, ਤੇ ਅਕਾਲ ਪੁਰਖ ਵਾਹਿਗੁਰੂ ਕੱਲਾ ਸਾਡਾ ਪਤੀ ਹੈ ਸਾਰੀਆਂ ਜੀਵ ਰੂਪੀ ਇਸਤਰੀਆਂ ਦਾ। ਤੇ ਜੇ ਅਸੀਂ ਗੁਰੂ ਵਾਲੇ ਨਹੀਂ ਬਣੇ ਹਾਂ, ਤੇ ਫਿਰ ਸਾਨੂੰ ਪਤੀ ਦੀ ਕਦਰ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜੀ ਇਸਤਰੀ, ਜੀਵ ਰੂਪੀ ਇਸਤਰੀ ਪਤੀ ਦੀ ਕਦਰ ਨਹੀਂ ਜਾਣਦੀ ਤੇ ਉਸਦੀ ਮਾਇਆ ਦੇ ਵਿੱਚ ਸੁਰਤ ਹੁੰਦੀ ਹੈ, ਉਹ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿਹੜੀ ਇਹ ਰਚਾਈ ਹੋਈ ਮਾਇਆ ਹੈ ਸੰਸਾਰ, ਇਹ ਮਾਇਆ ਦੇ ਵਿੱਚ ਹੀ ਸੁਰਤ ਜੁੜੀ ਰਹਿੰਦੀ ਹੈ। ਸਾ ਕੁਸੁੱਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਤੇ ਪਾਤਸ਼ਾਹ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ, ਇਹੋ ਜਿਹੀ ਇਸਤਰੀ ਜਿਹੜੀ ਆਪਣੇ ਪਤੀ ਦੀ ਸਾਰ ਨਹੀਂ ਜਾਣਦੀ, ਆਪਣੇ ਪਤੀ ਦੀ ਕਦਰ ਨਹੀਂ ਕਰਦੀ ਹੈ, ਇਹੋ ਜਿਹੀ ਇਸਤਰੀ ਮਨੋਂ ਖੋਟੀ ਤੇ ਭੈੜੇ ਲੱਛਣਾਂ ਵਾਲੀ ਹੁੰਦੀ ਹੈ। ਤੇ ਨਾਰੀਆਂ ਵਿੱਚ ਰਹਿ ਕੇ ਭਾਵੇਂ ਸਾਨੂੰ ਮਨੁੱਖਾ ਜਨਮ ਮਿਲਿਆ, ਜੀਵ ਰੂਪੀ ਇਸਤਰੀਆਂ ਅਸੀਂ, ਸਾਨੂੰ ਸ੍ਰੇਸ਼ਟ ਜਨਮ ਮਿਲਿਆ ਹੈ, ਤੇ ਪਾਤਸ਼ਾਹ ਕਹਿੰਦੇ ਪਰ ਉਹ ਭੈੜੀ ਨਾਰ ਕਹਾਉਂਦੀ ਹੈ, ਮਾੜੀ ਕਹਾਉਂਦੀ ਹੈ। ਜਿਹੜੀ ਸਤਿਗੁਰ ਪਾਤਸ਼ਾਹ ਕਹਿੰਦੇ ਇਸ ਸੰਸਾਰ ਦੇ ਵਿੱਚ ਵੀ ਹੁਣ ਸੰਸਾਰਕ ਰਿਸ਼ਤਾ ਬਣਿਆ ਹੈ ਪਤੀ ਪਤਨੀ ਦਾ। ਜਿਹੜੀ ਇਸਤਰੀ ਆਪਣੇ ਪਤੀ ਨੂੰ ਮਾੜਾ ਚੰਗਾ ਬੋਲਦੀ ਹੈ, ਕਿਸੇ ਹੋਰ ਨਾਲ ਪਿਆਰ ਰੱਖਦੀ ਹੈ, ਉਹਨੂੰ ਸਾਰੇ ਮਾੜਾ ਕਹਿੰਦੇ ਆ, ਸਾਰੇ ਬੁਰਾ ਬੁਰਾ ਮਨਾਉਂਦੇ ਆ। ਇਸੇ ਤਰ੍ਹਾਂ ਗਰੀਬ ਨਵਾਜ ਪਾਤਸ਼ਾਹ ਨੇ ਉਦਾਹਰਨ ਦੇ ਕੇ ਕਿਹਾ, ਭਾਈ ਜਿਹੜੀਆਂ ਜੀਵ ਰੂਪੀ ਇਸਤਰੀਆਂ ਗੁਰੂ ਵਾਲੀਆਂ ਨਹੀਂ ਬਣਦੀਆਂ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਨਹੀਂ ਜੁੜਦੀਆਂ, ਉਹ ਉਹਨਾਂ ਕੁਨਾਰਾਂ ਵਰਗੀਆਂ ਨੇ, ਭੈੜੀਆਂ ਚਾਲਾਂ ਵਾਲੀਆਂ ਇਸਤਰੀਆਂ ਵਰਗੀਆਂ ਹਨ। ਉਹਨਾਂ ਨੇ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਸੰਸਾਰ ਤੇ ਆ ਕੇ ਮਾੜੇ ਲੱਛਣ ਕੀਤੇ ਨੇ ਕਿਉਂਕਿ ਗੁਰੂ ਨੂੰ ਛੱਡ ਕੇ, ਵਾਹਿਗੁਰੂ ਅਕਾਲ ਪੁਰਖ ਨੂੰ ਛੱਡ ਕੇ, ਉਸ ਪਤੀ ਪਰਮੇਸ਼ਰ ਨੂੰ ਛੱਡ ਕੇ ਹੋਰ ਹੋਰ ਦਰਾਂ ਤੇ ਭਟਕਦੀਆਂ ਫਿਰਦੀਆਂ ਰਹੀਆਂ, ਸੰਸਾਰ ਦੇ ਨਾਲ ਮੋਹ ਪਾ ਲਿਆ, ਸੰਸਾਰ ਦੀਆਂ ਇਹ ਮਾਇਆ ਦੇ ਨਾਲ ਸੁਰਤ ਜੋੜ ਲਈ ਹੈ। ਇਸ ਕਰਕੇ ਉਹ ਫਿਰ ਕੁਨਾਰਾਂ ਕਹਾਉਂਦੀਆਂ ਨੇ, ਭੈੜੀ ਨਾਰ ਕਹਾਉਂਦੀਆਂ ਹਨ। ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਵੈਣੀ। ਤੇ ਹੁਣ ਸਤਿਗੁਰ ਪਾਤਸ਼ਾਹ ਮਹਾਰਾਜ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਨੇ ਕਿ ਹੇ ਹਰੀ, ਆਪਣੀ ਮਿਹਰ ਕਰ, ਹਰ ਹਰ ਆਪਣੀ ਦਇਆ ਕਰ, ਹੇ ਅਕਾਲ ਪੁਰਖ ਜੀ, ਕਿਰਪਾ ਕਰ, ਸਾਡੇ ਤੇ ਮਿਹਰ ਕਰ, ਮੈਂ ਤੇਰੀ ਬਾਣੀ ਭਾਵ ਤੇਰਾ ਜਸ ਉਚਾਰਾਂ। ਹਰ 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 ਬੋਲੀ ਬੈਣੀ, ਹਰ ਆਪ ਜੀ ਦੀ ਬਾਣੀ, ਆਪ ਜੀ ਅਕਾਲ ਪੁਰਖ ਵਾਹਿਗੁਰੂ ਜੀ, ਤੇਰਾ ਜਸ ਮੈਂ ਉਚਾਰਾਂ, ਆ ਰਸਨਾ ਦੇ ਨਾਲ ਤੇਰੇ ਗੁਣ ਗਾਵਾਂ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਕਿਰਪਾ ਕਰ, ਸਾਡੇ ਤੇ ਮਿਹਰ ਕਰ ਪਾਤਸ਼ਾਹ ਜੀ, ਕਿ ਮੈਂ ਹਰੀ ਨਾਮ ਸਿਮਰਾਂ, ਹਰੀ ਨਾਮ ਦਾ ਉਚਾਰਨ ਕਰਾਂ ਤੇ ਇਹੀ ਲਾਭ ਖੱਟਾਂ, ਕਿਉਂਕਿ ਜ਼ਿੰਦਗੀ ਦਾ ਲਾਭ ਹੀ ਇਹੀ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਗੋਪਾਲ ਪਾਂਧੇ ਜੀ ਨੂੰ ਇਹੀ ਉਪਦੇਸ਼ ਦਿੱਤਾ ਸੀ। ਗੋਪਾਲ ਪਾਂਧੇ ਕੋਲ ਜਦੋਂ ਪੜ੍ਹਨ ਗਏ, ਗੋਪਾਲ ਪਾਂਧਾ ਉਹਨੂੰ ਦੁਨਿਆਵੀ ਪੜ੍ਹਾਈ ਪੜ੍ਹਾਉਂਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪਾਂਧਾ ਜੀ, ਕਿੰਨੇ ਕੁ ਪੜ੍ਹੇ ਹੋਏ ਹੋ? ਉਹ ਕਹਿੰਦਾ, ਮੈਂ ਵਧੀਆ ਪੜ੍ਹਿਆ ਹੋਇਆ, ਜਿੰਨਾ ਕੁ ਤੇਰੇ ਮਤਲਬ ਦੀ ਪੜ੍ਹਾਈ ਹੈ, ਢਾਈਏ, ਡੂਢੇ, ਸਵਾਏ, ਇਹ ਸਾਰੇ ਮੈਂ ਤੈਨੂੰ ਸਿਖਾ ਦਿਆਂਗਾ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਕਦੇ ਅੰਦਰ ਆਪ ਦੇ ਆਪ ਨੂੰ ਪੜ੍ਹਿਆ ਤੈਂ? ਆਪਣੇ ਆਪ ਨੂੰ ਵੀ ਪੜ੍ਹਨਾ ਚਾਹੀਦਾ ਕਦੇ। ਹੁਣ ਪਾਂਧਾ ਸੋਚੀਂ ਪੈ ਗਿਆ, ਕਹਿੰਦਾ ਆਪਣੇ ਆਪ ਨੂੰ ਕਿਵੇਂ ਪੜ੍ਹਿਆ ਜਾ ਸਕਦਾ? ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਕਹਿੰਦੇ ਮੋਹ ਨੂੰ ਜਾਲ ਕੇ ਉਹਦੀ ਸਾਰੀ ਬਣਾ, ਸ੍ਰੇਸ਼ਟ ਮਤ ਨੂੰ ਕਾਗਜ਼ ਬਣਾ। ਜਾਲ ਮੋਹ ਕਸ ਮਸ ਕਰ, ਮਤ ਕਾਗਦ ਕਰ ਸਾਰ, ਲਿਖ ਨਾਮ ਸਲਾਹ ਲਿਖ। ਕਹਿੰਦੇ ਉਹ ਸ੍ਰੇਸ਼ਟ ਮਤ ਦੇ ਕਾਗਜ਼ ਦੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਲਿਖਣਾ ਕਰ, ਉਹਦਾ ਨਾਮ ਲਿਖਣਾ ਕਰ। ਲਿਖ ਲਿਖ ਅੰਤ ਨਾ ਪਾਰਾਵਾਰ, ਜਿਹਦਾ ਪਾਰਾਵਾਰ ਕੋਈ ਨਹੀਂ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਲਿਖਿਆ ਕਰ। ਇਸੇ ਕਰਕੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਇੱਥੇ ਵੀ ਬਚਨ ਕਹੇ ਨੇ ਕਿ ਸਾਰੇ ਜਿੰਨੇ ਸੰਸਾਰ ਦੇ ਮਾਇਕ ਪਦਾਰਥ ਨੇ, ਇਹਨਾਂ ਦਾ ਤਿਆਗ ਕਰਕੇ ਇਹਨਾਂ ਨਾਲ ਮੈਂ ਮੋਹ ਨਾ ਕਰਾਂ। ਇਹ ਨਹੀਂ ਹੈ ਇਹਨਾਂ ਨੂੰ ਵਰਤਣਾ ਨਹੀਂ ਹੈ, ਵਰਤਣ ਵਾਸਤੇ ਸਤਿਗੁਰੂ ਜੀ ਨੇ ਦਿੱਤੇ ਨੇ, ਪਰ ਅਸੀਂ ਇਹਨਾਂ ਜੋਗੇ ਹੀ ਰਹਿ ਗਏ ਹਾਂ। ਦਾਤ ਪਿਆਰੀ ਵਿਸਰਿਆ ਦਾਤਾਰ। ਸਤਿਗੁਰੂ ਜੀ ਕਹਿੰਦੇ ਦਾਤਾਂ ਤੈਨੂੰ ਪਿਆਰੀਆਂ ਲੱਗਣ ਲੱਗ ਗਈਆਂ, ਪਰ ਜਿਹੜਾ ਦੇਣ ਵਾਲਾ ਦਾਤਾ ਸੀ ਉਹ ਵਿਸਰ ਗਿਆ। ਇਹ ਦਾਤਾਂ ਨੂੰ ਵਰਤ, ਖਾਓ ਖਰਚੋ ਰਲ ਮਿਲ ਭਾਈ, ਥੋਟ ਨਾ ਆਵੇ ਵਾਧੂ ਜਾਈ। ਖਾਓ ਖਰਚੋ, ਪਰ ਸਤਿਗੁਰ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਾ ਵਿਸਾਰੋ ਭਾਈ। ਖਵੰਦਿਆਂ ਸਵੰਦਿਆਂ ਉਠੰਦਿਆਂ, ਸਤਿਗੁਰੂ ਜੀ ਪਾਤਸ਼ਾਹ ਕਹਿੰਦੇ ਸੌਂਦੇ ਹੋਏ, ਖਾਂਦੇ ਹੋਏ, ਪੈਂਦੇ ਹੋਏ, ਚੱਲਦੇ ਹੋਏ ਉਸ ਅਕਾਲ ਪੁਰਖ ਨੂੰ ਚੇਤੇ ਕਰਿਆ ਕਰੋ। ਹਰ ਵੇਲੇ ਉਸ ਅਕਾਲ ਪੁਰਖ ਨੂੰ ਯਾਦ ਰੱਖਿਆ ਕਰੋ। ਇਸ ਕਰਕੇ ਹੀ ਬੇਨਤੀ ਕਰਦੇ ਨੇ, ਹਰ ਨਾਮ ਧਿਆਈ ਹਰ ਉਚਰਾਂ, ਹਰ ਲਾਹਾ ਲੈਣੀ, ਹੇ ਪਾਤਸ਼ਾਹ ਕਿਰਪਾ ਕਰ। ਇਹ ਦੁਨੀਆ ਦੇ ਮਾਇਕ ਪਦਾਰਥਾਂ ਦੇ ਨਾਲੋਂ ਮੋਹ ਟੁੱਟ ਕੇ ਮੇਰਾ ਤੇਰੇ ਨਾਲ ਮੋਹ ਪੈ ਜਾਏ, ਪ੍ਰੇਮ ਬਣ ਜਾਏ, ਹਰੀ ਨਾਮ ਸਿਮਰਾਂ, ਹਰੀ ਨਾਮ ਉਚਾਰਨ ਕਰਾਂ ਤੇ ਮੈਂ ਇਹੀ ਲਾਭ ਖੱਟਾਂ। ਇਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਲਾਹਾ ਹੈ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬਾਣੀ। ਤੇ ਪਾਤਸ਼ਾਹ ਕਹਿੰਦੇ ਜਿਹੜੇ ਦਿਨ ਰਾਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ, ਉਹਦੇ ਗੁਣ ਗਾਉਂਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਹਾਂ। ਜੋ ਦਿਨ ਰਾਤ ਹਰੀ ਨਾਮ ਜਪਦੇ ਨੇ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ। ਹੇ ਸਤਿਗੁਰ ਪਾਤਸ਼ਾਹ, ਮਿਹਰ ਕਰਦੇ, ਦਇਆ ਕਰਦੇ, ਉਹਨਾਂ ਨੂੰ ਮੈਂ ਆਪਣੇ ਅੱਖੀਂ ਵੇਖਾਂ ਜੋ ਪਿਆਰੇ ਸਤਿਗੁਰੂ ਦੀ ਸੇਵਾ ਕਰਦੇ ਨੇ, ਜਿਹੜੇ ਤੈਨੂੰ ਆਰਾਧਦੇ ਨੇ, ਜਿਹੜਾ ਤੇਰਾ ਸਿਮਰਨ ਕਰਦੇ ਨੇ। ਕਿਉਂਕਿ ਸਾਡੀ ਤੇ ਅਰਦਾਸ ਹੀ ਇਹੀ ਹੈ ਨਿੱਤ ਦੀ। ਰੋਜ਼ ਅਰਦਾਸ ਗੁਰੂ ਦੇ ਚਰਨਾਂ 'ਚ ਸਿੱਖ ਇਹੀ ਕਰਦਾ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਜੇ ਅਸੀਂ ਜਪਣ ਵਾਲਿਆਂ ਨੂੰ ਵੇਖਾਂਗੇ, ਹੁਣ ਗੁਰੂ ਦਰਬਾਰ ਸਾਹਿਬ ਵਿੱਚ ਆਉਂਦੇ ਹਾਂ, ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਆਉਂਦੇ ਹਾਂ, ਇੱਥੇ ਆ ਕੇ ਆਪਣੇ ਆਪ ਆਪਣੀ ਰਸਨਾ, ਆਪਣਾ ਜ਼ੁਬਾਨ, ਆਪਣਾ ਮੁਖ ਆਪਣੇ ਆਪ ਵਾਹਿਗੁਰੂ ਉਚਾਰਨ ਕਰਦਾ। ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਰੱਬੀ ਹੋਈ ਰੂਹ ਨੂੰ, ਕਿਸੇ ਰੰਗੇ ਹੋਏ ਨੂੰ ਮਿਲਦੇ ਹਾਂ, ਉਹਨਾਂ ਦੇ ਦਰਸ਼ਨ ਕਰਨ ਨਾਲ ਹੀ ਜਿਹੜਾ ਮੁਖ ਹੈ ਸਾਡਾ, ਉਹ ਵਾਹਿਗੁਰੂ ਉਚਾਰਨ ਕਰਦਾ ਹੈ। ਮਨ ਦੇ ਅੰਦਰੋਂ ਆਵਾਜ਼ ਆਉਂਦੀ ਹੈ ਵੇਖਣ ਸਾਰ। ਇਸੇ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਆ ਮੇਰੀਆਂ ਅੱਖਾਂ ਜਿਹੜੀਆਂ ਨੇ ਸਤਿਗੁਰੂ ਜੀ, ਇਹ ਸੰਸਾਰ ਦੇ ਮਾਇਕ ਪਦਾਰਥਾਂ ਵੱਲ ਨਾ ਜਾਣ। ਇਹ ਅੱਖਾਂ ਮੇਰੀਆਂ ਸੰਸਾਰ ਨੂੰ ਨਾ ਵੇਖਣ, ਨਿੰਦਿਆ ਚੁਗਲੀ ਕਰਨ ਵਾਲਿਆਂ ਨੂੰ ਨਾ ਵੇਖਣ। ਇਹ ਮੇਰੀਆਂ ਅੱਖਾਂ ਦੇ ਨਾਲ ਮੈਂ ਉਹਨਾਂ ਨੂੰ ਵੇਖਾਂ ਜਿਹੜੇ ਸਤਿਗੁਰ ਦੀ ਸੇਵਾ ਕਰਦੇ ਨੇ, ਜਿਹੜੇ ਅਕਾਲ ਪੁਰਖ ਜੀ ਦਾ ਸਿਮਰਨ ਕਰਦੇ ਹਨ। ਹਉ ਵਾਰਿਆ ਆਪਣੇ ਗੁਰੂ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਤੇ ਮੈਂ ਆਪਣੇ ਗੁਰੂ ਤੋਂ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਆਪਣੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਜਿਸ ਨੇ ਮੈਨੂੰ ਪਿਆਰਾ ਸੱਜਣ ਪ੍ਰਭੂ ਮਿਲਾ ਦਿੱਤਾ ਹੈ। ਕਿਉਂਕਿ ਅਸੀਂ ਇਤਿਹਾਸ ਜਾਣਦੇ ਹਾਂ, ਗੁਰੂ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਚਰਨਾਂ 'ਚ ਆਉਣ ਤੋਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਉਹ ਵੀ ਦੇਵੀ ਦੇ ਉਪਾਸਕ ਹੋਇਆ ਕਰਦੇ ਸੀ, ਉਹ ਵੀ ਦੇਵੀਆਂ ਤੇ ਜਾਂਦੇ ਸੀ। ਪਰ ਜਦੋਂ ਕਿਰਪਾ ਕੀਤੀ ਸਤਿਗੁਰੂ ਜੀ ਨੇ, ਫਿਰ ਨਾਮ ਦੇ ਨਾਲ ਜੋੜ ਦਿੱਤੇ। ਫਿਰ ਸਤਿਗੁਰ ਪਾਤਸ਼ਾਹ ਜੀ ਨਾਮ ਜਪਦੇ ਹੋਏ, ਸੇਵਾ ਕਰਦੇ ਹੋਏ, ਭਾਵੇਂ ਵਡੇਰੀ ਉਮਰ ਸੀ ਸਤਿਗੁਰਾਂ ਦੀ, ਵੱਡੀ ਉਮਰ ਦੇ ਵਿੱਚ ਵੀ 12 ਸਾਲ ਤੱਕ ਸੇਵਾ ਸਿਮਰਨ ਕਰਦੇ ਰਹੇ, ਫਿਰ ਗੁਰੂ ਅਮਰਦਾਸ ਬਣੇ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਮੈਂ ਆਪਣੇ ਗੁਰੂ ਤੋਂ, ਸਤਿਗੁਰੂ ਤੋਂ ਸਦਕੇ ਜਾਂਦਾ, ਬਲਿਹਾਰ ਜਾਂਦਾ ਹਾਂ, ਜਿਨ੍ਹਾਂ ਨੇ ਮੇਰਾ ਸੱਜਣ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਮੈਨੂੰ ਮਿਲਾ ਦਿੱਤਾ ਹੈ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਹੋਵੇਗਾ। ਜੋ ਗੁਰ ਕਹੈ ਸੋਈ ਭਲ ਮਾਨੁ। ਜਦੋਂ ਅਸੀਂ ਗੁਰੂ ਜੀ ਦੇ ਬਚਨਾਂ ਨੂੰ ਸੱਤ ਕਰਕੇ ਮੰਨਾਂਗੇ ਭਾਈ, ਗੁਰੂ ਦੇ ਬਚਨਾਂ ਨੂੰ ਕਮਾਵਾਂਗੇ, ਸਤਿਗੁਰੂ ਜੀ ਕਹਿੰਦੇ ਇਹੀ ਸਭ ਤੋਂ ਵੱਡੀ ਸੇਵਾ ਹੈ। ਤੇ ਜਿਹੜਾ ਇਹ ਸੇਵਾ ਕਰਦਾ ਹੈ ਭਾਈ, ਉਹਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕਰਕੇ ਸਤਿਗੁਰੂ ਜੀ ਦੇ ਬਚਨਾਂ ਨੂੰ ਮੰਨੀਏ, ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਕਮਾਈਏ ਆਪਣੇ ਜੀਵਨ ਦੇ ਵਿੱਚ, ਫਿਰ ਸਾਡਾ ਜੀਵਨ ਸਫਲਾ ਹੋਏਗਾ। ਇਹੀ ਲਾਹਾ ਲੈਣ ਵਾਸਤੇ ਗਰੀਬ ਨਵਾਜ਼ ਜੀ ਨੇ ਅੱਜ ਸਾਨੂੰ ਵਾਰ-ਵਾਰ ਸਮਝਾਇਆ ਭਾਈ, ਇਹੀ ਲਾਹਾ ਲੈਣ ਵਾਸਤੇ ਅਸੀਂ ਇਹ ਸੰਸਾਰ ਤੇ ਮਨੁੱਖਾ ਜੀਵਨ ਲੈ ਕੇ ਆਏ ਹਾਂ, ਇਹਨੂੰ ਸਫਲਾ ਕਰੀਏ, ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਦੇ ਬਚਨਾਂ ਨੂੰ ਮੰਨਦੇ ਹੋਏ ਸੇਵਾ ਤੇ ਸਿਮਰਨ ਦੇ ਨਾਲ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।